ਹੈਲੋ एवਰੀਵਨ, ਸਵਾਗਤ ਹੈ ਤੁਹਾਡਾ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਲਾ ਕੇ ਤੇ ਅਲਾਰਮ ਲਾਇਆ ਹੋਇਆ ਸੀ, ਚਾਰਜ ਤੇ ਲਾਤਾ, ਅਲਾਰਮ ਵੀ ਲਾਇਆ ਹੋਇਆ ਸੀ, ਅਲਾਰਮ ਵੱਜਿਆ ਨਹੀਂ ਅਜੇ, ਪਤਾ ਨਹੀਂ ਲੱਗਾ ਕੀ ਹੋ ਗਿਆ। ਅਲਾਰਮ ਨੂੰ ਚੈੱਕ ਕਰਨਾ ਪਊ, ਮੈਂ ਅਜੇ ਵੀ ਚੈੱਕ ਨਹੀਂ ਕਰਿਆ ਹੈਗਾ ਉੱਠ ਕੇ ਹੁਣ ਕਿਉਂ ਨਹੀਂ ਵੱਜਿਆ। ਤੇ ਅਲਾਰਮ ਵੀ ਚੈੱਕ ਕਰਨਾ ਮੈਂ ਕਿਉਂ ਨਹੀਂ ਵੱਜਿਆ ਮੇਰਾ ਅੱਜ ਅਲਾਰਮ ਨਹੀਂ ਵੱਜਿਆ। ਹੁਣ 6 ਤੋਂ ਉੱਪਰ ਹੋ ਗਿਆ ਟਾਈਮ, ਸਵਾ ਹੁਣ ਆਪਾਂ ਉੱਠੇ ਹਾਂ, ਪਹਿਲਾਂ ਪਾਣੀ ਪੀਂਦੇ ਹਾਂ। ਵਾਕ ਚਲੋ ਆਪਾਂ ਸ਼ਾਮ ਨੂੰ ਕਰ ਲਾਂਗੇ, ਸਕਿਪ ਹੋ ਗਈ ਆਪਣੇ, ਤੇ ਬਾਕੀ ਕੰਮ ਆਪਾਂ ਤਾਂ ਨਿਬੇੜਦੇ ਹਾਂ। ਤੇ ਚਲੋ ਜੀ ਪਾਣੀ ਪੀਣੇ, ਪਾਣੀ ਗਰਮ ਕਰੀਏ। ਇੱਧਰ ਆਲੂ ਉਬਲੇ ਹੋਏ ਸੀ ਆਪਣਾ, ਆਲੂ ਛਿੱਲ। ਲਓ ਜੀ, ਮਟਰ ਪਏ ਆਪਣੇ ਕੋਲ ਫਰੋਜ਼ਨ, ਆਲੂ ਮਟਰ ਬਣਾ ਲਾਂਗੇ। ਤੇ ਮਟਰਾਂ ਨੂੰ ਥੋੜ੍ਹੇ ਗਰਮ ਪਾਣੀ 'ਚ ਪਾ ਲਈਏ ਆਪਾਂ।
ਚਲੋ ਜੀ, ਹਸਬੈਂਡ ਆ ਗਏ ਸੀ ਪੱਠੇ ਲੈ ਕੇ ਤੇ ਜਪਜੋਤ ਸਾਰੇ ਅਸੀਂ ਇਕੱਠੇ ਉੱਠੇ ਸੀ। ਹਸਬੈਂਡ ਛੇਤੀ ਉੱਠ ਖੜੇ ਸੀ, ਮੈਂ ਤੇ ਜਪਜੋਤ ਇਕੱਠੇ ਉੱਠੇ ਸੀ। ਲਓ ਜੀ, ਮੈਂ ਪੀ ਰਹੀ ਹਾਂ ਪਾਣੀ।
ਚਲੋ ਜੀ, ਧਰਦੇ ਆਪਾਂ ਸਬਜ਼ੀ। ਮਸਾਲਾ ਮੈਂ ਪੀਸ ਲੈਂਦਾ ਸੀ। ਚਲੋ ਜੀ, ਦਵਾ ਦਵ ਬਣਾਈਏ ਸਬਜ਼ੀ। ਚਲੋ ਜੀ, ਮਸਾਲਾ ਭੁੰਨਿਆ ਗਿਆ, ਆਪਾਂ ਪਾਣੀ ਇਹਦੇ ਵਿੱਚ ਨਮਕ, ਮਿਰਚ, ਮਸਾਲੇ, ਨਮਕ, ਘਰ ਦਾ ਬਣਿਆ ਮਸਾਲਾ, ਦੂਜਾ ਮਸਾਲਾ, ਹਲਦੀ, ਮਿਰਚਾਂ। ਚਲੋ ਜੀ, ਇਹਨੂੰ ਕਰੋ ਮਿਕਸ। ਥੋੜਾ ਜਿਹਾ ਨਾ ਪਾਣੀ ਪਾ ਲਓ ਇਹਦੇ ਵਿੱਚ, ਮਸਾਲਾ ਥੱਲੇ ਨਾ ਲੱਗੇ।
ਅੱਜ ਮੈਂ ਜਿਹੜਾ ਪਿਆਜ਼ ਤੇ ਅਦਰਕ ਵਗੈਰਾ ਦਾ ਪੇਸਟ ਆ, ਉਹ ਪੀਸ ਕੇ ਪਾਇਆ। ਖੜਾ ਵੀ ਪਾ ਲੈਂਦੇ ਨੇ ਨਾ ਅੱਜ, ਪਰ ਮੈਂ ਪੇਸਟ ਬਣਾ ਕੇ ਪਾਇਆ। ਤੇ ਲਓ ਜੀ, ਤੇ ਲਓ ਜੀ, ਮਸਾਲਾ ਹੋ ਗਿਆ ਰੈਡੀ ਆਪਣਾ ਬਿਲਕੁਲ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਉਬਲੇ ਹੋਏ ਆਲੂ ਤੇ ਨਾਲ ਹੀ ਪਾ ਦਾਂਗੇ ਟਮਾਟਰ, ਇਹ ਵੀ ਆਪਾਂ ਬੋਇਲ ਕਰ ਲਏ ਸੀ। ਚਲੋ ਜੀ, ਸੈਂਡਵਿਚ ਬਣਾ ਕੇ ਦਵਾਂਗੇ।
ਤੇ ਲਓ ਜੀ, ਇੱਥੇ ਜਪਜੋਤ ਦੇ ਲਈ ਮੈਂ ਆਲੂ ਫੇਰ ਰਹੀ ਹਾਂ ਤੇ ਕਿਉਂਕਿ ਜਪਜੋਤ ਲਈ ਬ੍ਰੇਕਫਾਸਟ ਰੈਡੀ ਕਰਨਾ ਆਪਾਂ ਸੈਂਡਵਿਚ ਦਾ, ਤੇ ਆਲੂ ਵਾਲੇ ਸੈਂਡਵਿਚ ਖਾਊਗਾ ਬੇਟਾ, ਤੇ ਆਪਾਂ ਉਹਨੂੰ ਇੱਕ ਸੈਂਡਵਿਚ ਰੈਡੀ ਕਰ ਦਾਂਗੇ ਤੇ ਖਵਾ ਕੇ ਸੈਂਡਵਿਚ ਦਾ ਬ੍ਰੇਕਫਾਸਟ ਕਰਕੇ then school ਘੱਲਾਂਗੇ। ਸਕੂਲ ਜਾਣਾ ਇਹਨੇ 1 ਮੰਥ ਬਾਅਦ, ਇੱਕ ਮਹੀਨੇ ਬਾਅਦ ਸਕੂਲ ਇਹਨੇ ਜਾਣਾ ਹੈਗਾ। ਤੇ ਟਿਫਨ ਦੇ ਵਿੱਚ ਆਪਾਂ ਪਾ ਦਾਂਗੇ ਇਹਨੂੰ ਦੂਸਰਾ ਚਪਾਤੀ ਵਗੈਰਾ ਪਾ ਦਾਂਗੇ, ਰੋਟੀ ਵਗੈਰਾ, ਪਰੌਂਠਾ ਵਗੈਰਾ ਉਹ ਪਾ ਦਾਂਗੇ ਤੇ ਫਰੂਟ ਵਗੈਰਾ ਪਾ ਦਾਂਗੇ। ਤੇ ਲਓ ਜੀ, ਸੈਂਡਵਿਚ ਇਹਨੂੰ ਖਵਾ ਕੇ ਘੱਲ ਦਾਂਗੇ ਆਪਾਂ। ਤੇ ਚਲੋ ਜੀ, ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਜਪਜੋਤ ਦਾ ਬ੍ਰੇਕਫਾਸਟ ਹੋ ਗਿਆ ਰੈਡੀ ਤੇ ਇਸ ਤੋਂ ਬਾਅਦ ਜਪਜੋਤ ਨੂੰ ਮੈਂ ਰੈਡੀ ਕਰਨਾ ਹੈਗਾ। ਚਲੋ ਜੀ, ਜਪਜੋਤ ਆ ਗਿਆ ਸੀ ਨਹਾ ਧੋ ਕੇ, ਇੱਥੇ ਮੈਂ ਇਹਨੂੰ ਰੈਡੀ ਕਰਦੀ ਹਾਂ ਤੇ then ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ।
ਜੱਪ, ਤੁਸੀਂ ਆ ਗਏ ਸੀ ਓਏ, ਇੰਨੇ ਚਿਰ ਬਾਅਦ ਆਏ ਸੀ। ਤੂੰ ਕੀ ਕਹੇਗਾ? ਜਦੋਂ ਆਪਾਂ ਬਿਮਾਰ ਜਿਹੇ ਹੋ ਜਾਂਦੇ ਸੀ ਨਾ ਜੀ, ਫਿਰ ਤਾਂ ਛੁੱਟੀਆਂ ਮਾਰ ਜਾਈਦੀਆਂ ਇਹ ਨਾ। ਕੀ ਕਹੇਗਾ? ਤੇ ਕੀ ਕਹੇਗਾ ਮੈਡਮ ਨੂੰ? ਜੀ ਤੁਹਾਨੂੰ ਜਾਣਦੇ ਨਹੀਂ ਤੁਸੀਂ, ਅਸੀਂ ਜੱਟ ਹੁੰਦੇ ਨੇ, ਜੱਟਾਂ ਨੂੰ ਨਜ਼ਰ ਬੜੀ ਲੱਗ ਜਾਂਦੀ ਹੈ ਜੀ, ਬਿਮਾਰ ਹੋ ਜਾਈਦਾ ਹਨਾ। ਆਏ ਗਏ ਨਾ? ਹਾਂ, ਲੱਗ ਜਾਏਂਗੇ ਅੱਗੋਂ। ਬੈਠ ਜੀ ਦੇ ਰੈਡੀ ਕਰ ਲਿਆ।
ਤੇ ਲਓ ਜੀ, ਇੱਥੇ ਮੈਂ ਜਪਜੋਤ ਬੇਟੇ ਰੈਡੀ ਕਰਤਾ ਸੀ ਤੇ ਇਹਦੇ ਨਾ ਜਿਹੜੀ ਸਕੂਲ ਛੁੱਟੀਆਂ ਤੋਂ ਪਹਿਲਾਂ ਮੈਂ 1 ਮੰਥ ਗਿਆ ਨਹੀਂ, ਤੁਹਾਨੂੰ ਪਤਾ, ਤੇ ਉਸ ਤੋਂ ਪਹਿਲਾਂ ਜਿਹੜੀ ਸਕੂਲ ਵਾਲੀ ਕਾਪੀ ਸੀ, ਉਹਦੇ ਘਰੇ ਹੀ ਇਹ ਮਤਲਬ ਕੰਮ ਵਗੈਰਾ ਗੰਦ ਵਗੈਰਾ ਮਾਰਦਾ ਰਹਿੰਦਾ ਸੀ। ਕੰਮ ਤਾਂ ਕਿਹੜਾ ਕਰਦਾ ਜੇ, ਤੇ ਉਹੀ ਬਸ ਊਟੇ ਪਟੇ ਜਿਹੇ ਮਾਰਦਾ ਰਹਿੰਦਾ ਸੀਗਾ। ਤੇ ਅੱਜ ਫਿਰ ਮੈਂ ਇਹਦੀ ਨਿਊ ਨੋਟਬੁੱਕ ਲੈ ਕੇ ਆਈ ਅੰਦਰੋਂ ਤੇ ਮੈਂ ਕਿਹਾ ਨੋਟਬੁੱਕ ਦੇ ਉੱਪਰ ਨਾਮ ਲਿਖਦਾ। ਤੇ ਇੱਥੇ ਨਾ ਇਹਦੇ ਬੈਗ ਦੇ ਵਿੱਚ ਪੈੱਨ ਪਏ ਸੀ, ਮੈਂ ਕਿਹਾ ਇਹ ਤਾਂ ਪਹਿਲਾਂ ਹੀ ਸਰ ਬਣਿਆ ਫਿਰਦਾ। ਤੇ ਫਿਰ ਇਹਦੇ ਮੈਂ ਨੋਟਬੁੱਕ ਦੇ ਉੱਤੇ ਨੇਮ ਲਿਖਤਾ ਤੇ then ਇਹਦਾ ਬੈਗ ਵਗੈਰਾ ਚੈੱਕ ਕਰਕੇ ਜਿਹੜੀ ਚੀਜ਼ ਪਾਉਣ ਵਾਲੀ ਸੀ ਉਹ ਪਾਤੀ ਆਪਾਂ। ਤੇ ਇੱਥੇ ਫੁੱਲ ਰੈਡੀ ਹੈ ਸਕੂਲ ਜਾਣ ਦੇ ਲਈ। ਇਹਨੂੰ ਇੱਕ ਆਪਣਾ ਵੈਸੇ ਵੀ ਐਕਸਟਰਾ ਵਿੱਚ ਪੈਂਟੀ ਵੀ ਪਾਉਂਦੇ ਹੁੰਦੇ ਆ, ਬੱਚੇ ਛੋਟਾ ਹੈਗਾ ਜਿਵੇਂ ਪਲੇਵੇ ਦੇ ਵਿੱਚ ਜਾਂਦਾ ਤੇ ਪੈਂਟੀ ਵਗੈਰਾ ਹੈ ਨਾ ਜ਼ਰੂਰੀ ਹੁੰਦੀ ਹੈ ਬੱਚੇ ਦੀ। ਵੈਸੇ ਤਾਂ ਐਡਾ ਕੁ ਬੱਚਾ ਦੱਸ ਹੀ ਦਿੰਦਾ ਹੈਗਾ ਵਾਸ਼ਰੂਮ ਆਇਆ ਹੈ ਨਾ, ਬਟ ਫਿਰ ਵੀ ਜ਼ਰੂਰੀ ਹੈ। ਤੇ ਲਓ ਜੀ, ਇੱਥੇ ਮੈਂ ਇਹਦਾ ਨਾਮ ਲਿਖ ਦੂੰਗੀ ਨੋਟਬੁੱਕ ਤੇ। ਨੋਟਬੁੱਕ ਤੇ ਇਹਨੇ ਮੈਨੂੰ ਲੱਗਦਾ ਸਕੂਲ ਜਾਂ ਮੰਨ ਕੇ ਚਲੋ ਮਹੀਨਾ ਤਾਂ ਗਿਆ ਨਹੀਂ, ਉਦੋਂ ਪਹਿਲਾਂ ਇਹਨੇ ਦੋ ਕਿ ਤਿੰਨ ਨੋਟਬੁੱਕ ਐਂ ਹੀ ਖਰਾਬ ਕਰਤੀਆਂ। ਮਾੜਾ ਮੋਟਾ ਚੱਲ ਸਕੂਲ ਕੰਮ ਕਰਾਉਂਦੇ ਸੀ, ਅਦਰਵਾਈਜ਼ ਇਹ ਕੀ ਕਰਦਾ ਸੀ, ਘਰੇ ਚੱਕ ਕੇ ਕਾਪੀ ਬਹਿ ਜਾਂਦਾ ਸੀ ਅਤੇ ਪੈੱਨ ਚੱਕ ਕੇ ਅਤੇ ਆਪ ਹੀ ਲਾਈਨਾਂ ਲੂਣਾ ਮਾਰਨ ਬਹਿ ਜਾਂਦਾ ਸੀ। ਅੱਜ ਤੀਜੀ ਕਿ ਚੌਥੀ ਕਾਪੀ ਲੈ ਚੱਲਿਆ। ਲਓ ਜੀ, ਇੱਥੇ ਮੰਮੀ ਬਣਾ ਰਹੇ ਨੇ ਰੋਟੀ ਅਤੇ ਹਸਬੈਂਡ ਮੈਨੂੰ ਲੱਗਦਾ ਇੱਥੇ ਪਤਾ ਨਹੀਂ ਕੀ ਕਰਦੇ ਪਏ ਸੀ, ਧਿਆਨ ਜਿਹਾ ਨਹੀਂ ਮੇਰਾ। ਅਤੇ ਇੱਥੇ ਬਸ ਮੰਮੀ ਬਣਾ ਲੈਣਗੇ ਰੋਟੀ, ਕਿਉਂਕਿ ਮੈਂ ਜਪਜੋਤ ਨੂੰ ਰੈਡੀ ਵਗੈਰਾ ਕੀਤਾ। ਅਤੇ ਇੱਥੇ ਮੈਂ ਨਾ ਪਰੌਂਠਾ ਪਰ ਜਪਜੋਤ ਦਾ ਮੈਂ ਹੀ ਬਣਾਉਣਾ ਹੁੰਦਾ, ਸੋ ਬਾਕੀ ਰੋਟੀ ਮੰਮੀ ਨੇ ਬਣਾ ਲਈ ਸੀ ਅਤੇ ਮੈਂ ਇੱਥੇ ਬੇਟੇ ਦਾ ਪਰੌਂਠਾ ਇਕੱਲਾ ਰਹਿੰਦਾ ਸੀ, ਉਹ ਮੈਂ ਬਣਾ ਲਿਆ, ਕਿਉਂਕਿ ਤੁਹਾਨੂੰ ਪਤਾ ਔਰੇਗੀਨੋ ਵਾਲਾ ਖਾਂਦਾ ਇਹ ਜਪਜੋਤ।
ਚਲੋ ਜੀ, ਕਰਦੇ ਆਪਾਂ ਜਪ ਬੇਟੇ ਦਾ ਟਿਫਨ ਤਿਆਰ। ਜਪ ਚੱਲਿਆ ਅੱਜ ਇੱਕ ਮਹੀਨੇ ਬਾਅਦ, ਇੱਕ ਮਹੀਨੇ ਬਾਅਦ ਚੱਲਿਆ ਵਿਚਾਰਾ ਸਕੂਲ। ਜੋਤ, ਸੈਂਡਵਿਚ ਇੱਕ ਪਾਵਾਂ ਕਿ ਦੋਨੋਂ ਪਾਵਾਂ ਬੇਟਾ? ਦੋਨੋਂ ਪਾ ਦਾਂ? ਓਕੇ। ਨਾਲ ਆਲੂ ਪਾ ਦਾਂ? ਨਾਲ ਪਰੌਂਠੀ ਪਾ ਦੀ, ਠੀਕ ਹੈ? ਨਾਲ ਪਰੌਂਠੀ ਪਾ ਦੀ, ਨਾਲ ਆਲੂ ਦੀ ਸਬਜ਼ੀ ਪਾ ਦੀ, ਠੀਕ ਹੈ? ਸਾਰਾ ਖਾ ਕੇ ਆਉਂਗੇ ਨਾ? ਫਰੂਟ ਸਵੇਰੇ ਪਾ ਦਾਂਗੇ, ਠੀਕ ਹੈ?
ਮੈਨੂੰ ਦੇਖਾ, ਮੈਨੂੰ ਨਹੀਂ ਝੂਲਣਾ।
ਚਲੋ ਜੀ, ਜਪ ਦਾ ਆਪਾਂ ਟਿਫਨ ਕਰਤਾ ਰੈਡੀ।
ਤੇ ਲਓ ਜੀ, ਇੱਥੇ ਆ ਗਈ ਸੀ ਮੇਰੀ ਬੋਕਰ ਦੀ ਵਾਰੀ। ਸਾਰਿਆਂ ਤੋਂ ਫੇਵਰੇਟ ਕੰਮ ਮੇਰਾ ਬੋਕਰ ਮਾਰਨ ਦਾ, ਸਹੀ ਦੱਸਾਂ ਤਾਂ ਤੁਹਾਨੂੰ। ਮੈਨੂੰ ਬਹੁਤ ਮਤਲਬ ਸਾਰੇ ਕੰਮ, ਜਿਵੇਂ ਕਹਿੰਦੇ ਨਾ ਇੱਕ ਬੰਦੇ ਨੂੰ ਕੋਈ ਨਾ ਕੋਈ ਕੰਮ ਫੇਵਰੇਟ ਹੁੰਦਾ, ਮੇਰਾ ਬੋਕਰ ਮਾਰਨ ਦਾ ਕੰਮ ਫੇਵਰੇਟ ਹੈ ਵਿਹੜੇ ਦੇ ਵਿੱਚ। ਮੈਨੂੰ ਬੋਕਰ ਜਿਵੇਂ ਵਿਹੜੇ ਦੇ ਵਿੱਚ ਮੈਨੂੰ ਇਹ ਹੁੰਦਾ ਭਾਵੇਂ ਦੋ ਟਾਈਮ ਮਾਰ ਹੀ ਲਵਾਂ, ਭਾਵੇਂ ਤਿੰਨ ਟਾਈਮ ਮਾਰ ਲਾਂ, ਮੈਂ ਮਾਰਨਾ, ਮੈਨੂੰ ਵਧੀਆ ਲੱਗਦਾ ਬੋਕਰ ਮਾਰਨਾ। ਤੇ ਲਓ ਜਿਵੇਂ ਸਾਰਾ ਵਿਹੜਾ, ਮੰਮੀ ਕਹਿਣਗੇ ਨਾ, ਕਈ ਵਾਰ ਮੈਂ ਕੰਮ ਕਰ ਉੱਧਰ ਰਸੋਈ ਵਿੱਚ ਕਰਦੀ ਲੇਟ ਹੋ ਜਾਂਦੀ, ਮੰਮੀ ਕਹਿਣਗੇ ਮੈਂ ਮਾਰ ਦਿੰਦੀ ਹਾਂ ਬੋਕਰ। ਮੈਂ ਕਹੂੰਗੀ ਨਾ, ਮੇਰਾ ਫੇਵਰੇਟ ਕੰਮ ਆ, ਚਾਹੇ ਮੈਨੂੰ ਧੁੱਪ ਚੜ੍ਹ ਜੇ, ਇਹ ਕੰਮ ਮੈਂ ਹੀ ਕਰਨਾ, ਮੈਨੂੰ ਬਹੁਤ ਵਧੀਆ ਲੱਗਦਾ ਬੋਕਰ ਮਾਰਨਾ। ਅਤੇ ਮੰਮੀ ਕਹਿ ਦੇਣਗੇ ਧੁੱਪ ਚੜ੍ਹ ਗਈ, ਫਿਰ ਤੈਨੂੰ ਧੁੱਪ 'ਚ ਨਾ ਮਾਰ, ਮਤਲਬ ਤੂੰ, ਮੈਂ ਮਾਰ ਦਿੰਦੀ ਹਾਂ ਜਦੋਂ ਮੈਂ ਫਰੀ ਫਿਰਦੀ ਹਾਂ। ਮੈਂ ਕਿਹਾ ਨਾ, ਬੋਕਰ ਨਹੀਂ, ਹੋਰ ਕੋਈ ਕੰਮ ਕਰਨਾ ਕਰ ਲਓ ਜੇ ਕੋਈ ਲੱਗਦਾ ਤੁਹਾਨੂੰ, ਪਰ ਬੋਕਰ ਨਹੀਂ ਮੈਂ ਕਿਹਾ ਮੈਂ ਮਾਰਨ ਦੇਣੀ। ਤੇ ਲਓ ਜੀ, ਇੱਥੇ ਮੈਂ ਬੋਕਰ ਮਾਰ ਕੇ ਹੋ ਗਈ ਸੀ ਫਰੀ ਅਤੇ ਉਸ ਤੋਂ ਬਾਅਦ ਆਪਾਂ ਨਹਾ ਧੋ ਕੇ ਰੈਡੀ ਹੋਵਾਂਗੇ।
ਜੀ, ਨਹਾ ਧੋ ਕੇ ਆ ਗਏ ਤੇ ਹੁਣ ਆਪਾਂ ਬ੍ਰੇਕਫਾਸਟ ਦੀ ਤਿਆਰੀ ਕਰਦੇ ਹਾਂ। ਮੈਂ ਬ੍ਰੇਕਫਾਸਟ ਵਿੱਚ ਕੀ ਖਾਣਾ ਦੇਖਦੇ ਹਾਂ ਆਪਾਂ। ਵੈਸੇ ਮੈਂ ਇੰਨੀ ਲੇਟ ਕਦੇ ਨਹੀਂ ਹੋਈ ਜਿੰਨੀ ਅੱਜ ਹੋ ਗਈ। ਮੈਂ ਬਾਹਲੀ ਲੇਟ ਹੋ ਗਈ। ਲਓ ਜੀ, ਬਣਾਉਂਗੀ ਤਾਂ ਮੇਰਾ ਇਰਾਦਾ ਸੈਂਡਵਿਚ ਬਣਾਉਂਗੀ ਅੱਜ। ਬੜੇ ਦਿਨ ਹੋ ਗਏ, ਮੈਂ ਤਾਂ ਕਦੇ ਖਾਧੇ ਹੀ ਨਹੀਂ ਸੈਂਡਵਿਚ। ਸੋਚੀ ਜਾਂਦੀ ਕਾਹਦੇ ਲਈ ਬਣਾਵਾਂ, ਕਿਉਂਕਿ ਖੀਰਾ ਤੇ ਪਿਆਜ਼ ਵੀ ਹੈਗੇ ਆ ਤੇ ਆਪਣੇ ਕੋਲ ਤਾਂ ਆਲੂ ਵੀ ਪਏ ਆ। ਮੇਰਾ ਇਰਾਦਾ ਆਲੂ ਬੋਇਲ ਤੇ ਕੀਤੇ ਹੋਏ ਆ ਆਪਣੇ ਕੋਲ, ਇਹਨੂੰ ਮੈਸ਼ ਕਰਕੇ ਨਾ।
ਉੱਤੇ ਕੈਮਰੇ ਦੇ ਮੱਖੀ ਬੈਠੀ ਸੀ। ਤੇ ਲਓ ਜੀ, ਆਪਾਂ ਸੈਂਡਵਿਚ ਬਣਾਉਂਦੇ। ਸੈਂਡਵਿਚ ਲਈ ਚਾਰ ਆਪਾਂ ਬ੍ਰੈਡ ਲੈ ਲਏ ਆ, ਕਿਉਂਕਿ ਸਾਰਿਆਂ ਨੂੰ ਬ੍ਰੇਕਫਾਸਟ ਕਰਦੇ ਆ ਰੋਟੀ ਦਾ। ਤੇ ਮੇਰਾ ਅੱਜ ਇਰਾਦਾ ਮੈਂ ਇਹਦਾ ਕਰਾਂ। ਚਲੋ ਜੀ, ਆਪਾਂ ਇਹਦੇ ਤੇ ਲਾ ਲਿਆ। Then ਆਪਾਂ ਜਿਹੜਾ ਪੇਸਟ, ਆਪਣੇ ਕੋਲ ਆਲੂ ਪਏ ਸੀ ਬੋਇਲ ਕੀਤੇ, ਆਪਾਂ ਉਹਨਾਂ ਨੂੰ ਐਂ ਕਰਕੇ ਉੱਤੇ ਕਰ ਲਾਂਗੇ। ਥੋੜ੍ਹੇ ਥੋੜ੍ਹੇ ਲਾ ਲਓ, ਬਹੁਤੇ ਲੋੜ ਨਹੀਂ। ਉਹ ਮੈਂ ਤਾਂ ਉਬਲੇ ਪਏ ਸੀ, ਮੈਂ ਤਾਂ ਕਿਹਾ। ਲਓ ਜੀ, ਇਹਦੇ ਉੱਤੇ ਮੈਂ ਕੁਛ ਨਹੀਂ ਪਾਇਆ ਇਹਨਾਂ ਦੇ ਆਲੂਆਂ ਦੇ ਵਿੱਚ, ਨਮਕ ਤੇ ਮਿਰਚ ਪਾਈ ਹੈ ਹਲਕੀ ਹਲਕੀ। ਲਓ ਜੀ, ਆਪਾਂ ਇਹ ਪਾ ਲਈ। ਉੱਤੇ ਆਪਾਂ ਰੱਖ ਲਾਂਗੇ ਖੀਰਾ, ਟਮਾਟਰ, ਜੋ ਵੀ ਆਪਾਂ ਰੱਖਣਾ। ਮੈਂ ਕਹਿੰਦਾ ਪਿਆਜ਼ ਨਹੀਂ ਸੁਬਾਹ ਸੁਬਾਹ ਖਾਂਦੇ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਬੰਦ ਹੀ ਕਰ ਦਿੰਦੇ ਹਾਂ, ਕਿਉਂਕਿ ਥੱਲੋਂ ਮੈਨੂੰ ਲੱਗਦਾ ਬਣ ਗਏ। ਥੱਲੋਂ ਤਾਂ ਜ਼ਿਆਦਾ ਹੀ ਰਲ ਗਏ, ਜ਼ਿਆਦਾ ਰਲ ਗਏ ਥੱਲੋਂ ਨਾ ਉਹ ਸੀ। ਰਲ ਗਏ ਕੀ, ਅੱਜ ਤਾਂ ਬਾਹਲਾ ਹਾਸਾ ਲੱਗ ਗਿਆ। ਅੱਜ ਤਾਂ ਮੇਰੇ ਸੈਂਡਵਿਚ ਸੜ ਗਏ। ਥੱਲੋਂ ਗੈਸ, ਥੱਲੋਂ ਧਿਆਨ ਨਹੀਂ ਕਰਿਆ ਗਿਆ, ਗੈਸ ਆਪਣਾ ਜਿਹੜਾ ਤੇਜ਼ ਸੀਗਾ। ਕਰਦੇ ਹੁਣ ਆਪਾਂ ਇੱਧਰ ਨੂੰ ਕੈਮਰਾ। ਚਲੋ ਜੀ, ਸੈਂਡਵਿਚ ਦਾ ਹਾਲ ਦੇਖ ਲਓ। ਸੈਂਡਵਿਚ ਦਾ ਹਾਲ ਮੇਰੇ ਕਾਲੇ ਹੋ ਗਏ ਆ, ਸਾਈਡਾਂ ਤੋਂ ਥੋੜੇ ਜ਼ਿਆਦਾ ਹੋਏ। ਵੈਸੇ ਤਾਂ ਖਾਵਾਂਗੇ ਤਾਂ ਸਹੀ, ਹੁਣ ਸੁੱਟਣੇ ਤਾਂ ਨਹੀਂ ਗੇ। ਤੇ ਦੂਜੇ ਬੰਨੇ ਵੀ ਦੇਖ ਲੈਂਦੇ ਆਪਾਂ। ਬਸ ਉਹੀ ਗੱਲ ਆ, ਸਾਈਡਾਂ ਵਾਲੀਆਂ ਜਿਹੜੀ ਆਹ ਚੀਜ਼ ਹੁੰਦੀ ਆ, ਇਹ ਜ਼ਿਆਦਾ ਹੋਈ ਆ। ਤੇ ਇਹਨਾਂ ਨੂੰ ਦੇਖਦੇ ਆਪਾਂ ਕੱਟ ਦਾਂਗੇ ਤੇ ਬਾਕੀ ਖਾ ਲੈਂਦੇ ਵਿੱਚੋਂ ਵਿੱਚੋਂ। ਤੇ ਚਲੋ ਜੀ, ਆਹ ਹੈਗਾ ਸੈਂਡਵਿਚ ਦਾ ਅੱਜ।
ਚਲੋ ਜੀ।
ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਲਓ ਜੀ, ਟਾਈਮ ਅੱਜ ਲੇਟ ਹੋ ਗਿਆ ਆਪਾਂ। ਤੇ ਲਓ ਜੀ, ਟਾਈਮ ਹੋ ਗਿਆ 5:45, 5:45 ਹੋ ਗਏ। ਤੇ ਮੈਂ ਟਿਊਸ਼ਨ ਪੜ੍ਹਾ ਕੇ ਤੇ ਇੱਧਰ ਨਾਨੀ ਨੂੰ ਲੈਣ ਵਗ ਗਈ ਸੀ। ਨਾਨੀ, ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਲਓ ਜੀ, ਨਾਨੀ ਨੂੰ ਆਪਣਾ ਮਾਸੀ ਘਰੋਂ ਲੈਣ ਵਗ ਗਏ ਸੀ। ਮਾਸੀ ਦਾ ਘਰ ਆਪਣਾ ਇੱਥੇ ਨੇੜੇ ਹੀ ਆ, 5 ਕੁ ਮਿੰਟ ਦਾ ਰਾਹ ਹੈਗਾ। ਤੇ ਉੱਧਰ ਸੀ ਨਾਨੀ, ਦੋ ਨਾਨੀ ਗਏ ਆ। ਇੱਕ ਮਿੰਟ, ਚਲੇ ਜਾਣ ਦੋ ਬਾਈਕ ਨੂੰ। ਨਾਨੀ ਗਏ ਸੀ ਸ਼ੁੱਕਰਵਾਰ, ਸ਼ੁੱਕਰ, ਸ਼ਨੀ, ਐਤ, ਅੱਜ ਸੋਮਵਾਰ, ਚੌਥੇ ਦਿਨ ਨਾਨੀ ਆਪਣੇ ਕੋਲ ਆ ਗਏ। ਤੇ ਹੁਣ ਮੈਨੂੰ ਲੱਗਦਾ ਕੱਲ੍ਹ ਨੂੰ ਹੋ ਸਕਦਾ, ਕੱਲ੍ਹ ਨੂੰ ਜਾਂ ਪਰਸੋਂ ਨਾਨੀ ਕਹਿੰਦੀ ਮੈਂ ਵਗ ਜਾਊਂ। ਤੇ ਅੱਜ ਦੀ ਰਾਤ ਜਿਹੜੀ ਆਪਣੇ ਕੋਲ ਲਾ ਲੈਣਗੇ ਫਿਰ, ਤੇ ਕੱਲ੍ਹ ਨੂੰ ਕਹਿੰਦੇ ਫੇਰ ਉੱਧਰ ਵਗ ਜਾਣਗੇ। ਤੇ ਇੱਕ ਦਿਨ ਫੇਰ ਉੱਧਰ ਲਾ ਕੇ ਤੇ ਪਰਸੋਂ ਸਿੱਧਿਆ ਨਿਕਲ ਜਾਣਗੇ ਕਹਿੰਦੇ। ਤੇ ਚਲੋ ਜੀ, ਅੱਜ ਥੋੜ੍ਹਾ ਜਿਹਾ ਆਪਾਂ ਫੇਰ ਗੱਲਾਂ ਬਾਤਾਂ ਕਰਾਂਗੇ ਹਨਾ, ਨਾਨੀ ਨਾਲ ਗੱਲਾਂ ਬਾਤਾਂ ਕਰਾਂ। ਹੁਣ ਐਕਟਿਵਾ ਤੇ ਗਈ ਸੀ ਤਾਂ ਹੀ ਲੇਟ ਹੋ ਗਈ। ਤੇ ਹੁਣ ਮੈਂ ਕਹਿੰਦਾ ਚੱਲ ਬਹੁਤ ਜ਼ਿਆਦਾ ਤਾਂ ਨਹੀਂ ਮੈਂ ਕਰਦੀ, 15 ਤੋਂ 20 ਮਿੰਟ ਕਰ ਲੈਂਦੇ ਆਪਾਂ ਐਕਸਰਸਾਈਜ਼, ਵਾਕ। ਅੱਜ ਸੁਬਾਹ ਕਰੀ ਸੀ ਆਪਾਂ, ਸੁਬਾਹ ਆਈ ਲੇਟ, ਸੁਬਾਹ ਵੀ ਨਹੀਂ ਮੈਨੂੰ ਲੱਗਦਾ ਅੱਜ ਹੋਈ ਨਾ। ਯੈਸ ਬੇਟਾ।
ਮੈਨੂੰ ਚੀਜ਼ੀ ਹੋਰ।
ਚੀਜ਼ੀ ਦੀ ਫੈਕਟਰੀ ਲਾਉਂਗੀ ਪੁੱਤ ਮੈਂ ਸਿੱਧੀ, ਹੁਣ ਫੈਕਟਰੀ ਖੋਲੂੰਗੀ ਤੇਰੇ ਵਾਸਤੇ। ਫੈਕਟਰੀ 'ਚ ਜਿੰਨਾ ਮਰਜ਼ੀ ਖਾਈ ਜਾਇਆ ਕਰੀ, ਠੀਕ ਆ? ਖੋਲੂੰਗੀ ਅਜੇ, ਹਜੇ ਕਿੱਥੇ ਖੋਲ ਲਈ। ਇਹ ਨਾ ਮੈਂ ਨਾ ਤੁਹਾਨੂੰ ਦੱਸਣਾ ਭੁੱਲ ਗਈ, ਮੈਂ ਨਾ ਨਰਾਤੇ ਰੱਖਣੇ ਆ ਤੇ ਮੈਂ ਨਾ ਨਰਾਤਿਆਂ ਦਾ ਸਮਾਨ ਲੈ ਕੇ ਆਈ ਸੀ। ਤੇ ਉਹਦੇ ਵਿੱਚ ਨਾ ਪੋਪਕੋਰਨ ਬਹੁਤ ਟੇਸਟੀ ਜਿਹੇ ਹੁੰਦੇ ਆ, ਵਾਈਟ ਜਿਹੇ ਕਲਰ ਦੇ। ਤੇ ਇਹ ਨਾ ਇਹਨੇ ਦੇਖ ਲਏ ਪੈਕਟ, ਕਿਉਂਕਿ ਮੈਂ ਤੇ ਇਹਦਾ ਚਾਚੂ ਅੱਜ ਇਹਨੂੰ ਸਕੂਲੋਂ ਲੈਣ ਗਏ ਸੀ। ਅੱਜ ਬੇਟਾ ਸਕੂਲ ਵੀ ਗਿਆ ਸੀ 1 ਮੰਥ ਬਾਅਦ, ਇੱਕ ਮਹੀਨੇ ਬਾਅਦ ਗਿਆ ਸੀ ਅੱਜ ਬੇਟਾ ਸਕੂਲ। ਤੇ ਇਹਨੇ ਦੇਖ ਲਏ, ਫਿਰ ਇਹਨੇ ਦੁਪਹਿਰੇ ਮੰਗੇ, ਫਿਰ ਮੈਂ ਦਿੱਤੇ ਇਹਨੂੰ। ਹੁਣ ਗੱਲ ਗੱਲ ਤੇ ਕਹਿ ਦਿੰਦਾ, "ਮੰਮਾ ਪੋਪਕੋਰਨ ਦਿਓ, ਪੋਪਕੋਰਨ ਦਿਓ।" ਤੇ ਦੋ ਦੋ ਲੰਮੇ ਲੰਮੇ ਹੁੰਦੇ ਆ ਕਾਫੀ ਜ਼ਿਆਦਾ, ਤੇ ਦੋ ਖਾ ਲੈਂਦਾ ਤੇ ਫੇਰ ਕਹਿ ਦਿੰਦਾ, "ਮੰਮਾ ਜੀ ਹੋਰ ਦਿਓ।" ਹਾਂਜੀ, ਕੀ? ਖੜੇ ਹੋ ਕੇ ਖਾਓ, ਗੰਦੀ ਜਗ੍ਹਾ ਤੇ ਨਹੀਂ ਖਾਈਦੇ, ਉੱਥੇ ਸਾਫ਼ ਜਗ੍ਹਾ ਤੇ ਬਹਿ ਕੇ ਖਾਈਦੇ ਆ, ਠੀਕ ਹੈ? ਚਲੋ ਉੱਥੇ ਮੰਜੇ ਤੇ ਬਹਿ ਕੇ ਖਾਓ ਫਿਰ। ਤੇ ਹੁਣ ਗੱਲ ਗੱਲ ਨਾਲ ਕਹਿੰਦੇ, "ਮੰਮਾ ਪੋਪਕੋਰਨ ਦਿਓ।" ਤਾਂ ਹੀ ਛੇੜੀ ਜਾਂਦੀ, ਮੈਂ ਕਿਹਾ ਪੁੱਤ ਫੈਕਟਰੀ ਲਾਉਂਗੀ ਤੇਰੇ ਵਾਸਤੇ ਤੇ ਫਿਰ ਤੂੰ ਜਿੰਨਾ ਮਰਜ਼ੀ ਖਾਈ ਜਾਵੀਂ। ਹਾਂ, ਕਿਵੇਂ ਪੁੱਤ? ਹੈਂ? ਫੈਕਟਰੀ ਕਹਿੰਦਾ, "ਮੰਮਾ ਫੈਕਟਰੀ ਅੰਦਰ ਲੱਗੀ।" ਕਿੱਥੇ ਲੱਗੀ ਹੈ ਪੁੱਤ ਫੈਕਟਰੀ? ਕਹਿੰਦਾ ਅਲਮਾਰੀ ਦੇ ਵਿੱਚ ਪਈ ਲਿਫਾਫੇ। ਮੈਂ ਨਾ ਇਹਦੇ ਤੋਂ ਲੁਕੋ ਕੇ ਚਾਬੀ 'ਚ ਰੱਖ ਦਿੰਦੀ ਆ। ਇਹਨੂੰ ਸਾਰਾ ਪਤਾ ਨਾ ਚਾਬੀ, ਜੇ ਹੁਣ ਅਣਜਾਣ ਬੰਦਾ ਜਾ ਵੜੇ ਨਾ ਇਹਦੇ ਨਾਲ ਅੰਦਰ, ਇਹ ਨਹੀਂ ਅਗਲੇ ਨੂੰ ਉਹਨੂੰ ਦੱਸ ਦੇਣੀ ਆ ਕਿ ਉੱਥੋਂ ਚਾਬੀ ਚੱਕੋ ਤੇ ਇਹਦੇ ਵਿੱਚੋਂ ਕੱਢੋ ਚੀਜ਼। ਨਾ ਥੱਲੇ ਆ ਜਾਓ।
ਡਿੱਗ ਜੂਗੇ ਉੱਤੇ ਪੁੱਤ, ਜਵਾਕਾਂ ਦੇ ਉੱਪਰ ਐਕਟਿਵਾ ਡਿੱਗ ਜਾਂਦੀ ਹੁੰਦੀ, ਉੱਤਰੋ। ਕੋਈ ਨਹੀਂ, ਵੱਡੇ ਹੋ ਕੇ ਚਲਾਓ ਜੇ ਤੁਹਾਡੀ ਹੈ ਪੁੱਤ। ਲੈ, ਇਹ ਤਾਂ ਬੂਮ ਬੂਮ ਕਰੀ ਜਾਂਦਾ ਦਵਾ ਦਵਾ।
ਬਾਏ।
ਕਿਹਨੂੰ ਕਹਿੰਦੇ ਬਾਏ? ਚਲੋ ਪੁੱਤ, ਆ ਜਾ। ਚੱਲ ਬੈਠੋ, ਆ ਜਾਓ, ਵਾਕ ਕਰ ਲਈਏ ਮੰਮਾ ਨੂੰ। ਤੇ ਚਲੋ ਜੀ, ਉੱਥੇ ਚਲੋ ਪੁੱਤ, ਫਿਰ ਮੰਮਾ ਨੇ ਪੌਪਕੌਰਨ ਨਹੀਂ ਦੇਣੇ। ਚੰਗਾ ਫਿਰ, ਓਕੇ ਬਾਏ। ਵੇਖੋ ਫਿਰ ਕਿਵੇਂ ਫੈਕਟਰੀ, ਇੱਧਰ ਗੱਲ ਸੁਣ, ਫੈਕਟਰੀ ਲੱਗੀ ਹੈ? ਕਿੱਥੇ ਲੱਗੀ ਆ? ਅੰਦਰ ਲੱਗੀ ਕਹਿੰਦਾ ਫੈਕਟਰੀ। ਬੜਾ ਖਰਾਬ ਬੱਚਾ ਏ। ਤੇ ਦੇ ਕੇ ਆਵਾਂ, ਦੋ ਹੀ ਦਊਂਗੀ ਹੁਣ ਮੈਂ। ਫੈਕਟਰੀ ਲੱਗੀ ਕਹਿੰਦਾ ਅੰਦਰ। ਚਲੋ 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 ਜੀ। ਬੜਾ ਖਰਾਬ ਬੱਚਾ। ਹਸਬੰਡ ਮੈਨੂੰ ਕਹਿਣ ਲੱਗੇ ਹੈਗੀ ਹੈ ਕਿ ਤੇ ਇਹ ਨਾ ਹੋਵੇ ਰਾਤ ਨੂੰ ਵੀਰਨ ਲੱਗ ਜੇ ਕਿਤੇ ਪੌਪਕੌਰਨ ਦੇ ਨਾਂ ਤੇ। ਤੁਹਾਨੂੰ ਮੈਂ ਦਿਖਾ ਹੀ ਦਿੰਦੀ ਹਾਂ ਪੀੜੇ।
ਮੰਮਾ, ਦੀਦੀ ਖਾਣੀ ਦਾ। ਮੰਮਾ, ਮੈਂ ਬੈਠਿਆ। ਮੰਮਾ, ਮੈਂ ਬੈਠਾ।
ਲਓ ਜੀ, ਆਹ ਦੇਖੋ, ਆ ਇਦਾਂ ਦੇ ਹੁੰਦੇ ਆ, ਚੌਲਾਂ ਦੇ ਬਣੇ ਹੋਏ।
ਮੈਂ ਬੈਠਾ। ਤੂੰ ਆਇਆ।
ਨਾ, ਬਾਹਰ ਚੱਲਦੇ ਆਪਾਂ, ਜਾ। ਹਾਂ।
ਦੁੱਧ ਦੀ।
ਹੂੰ।
ਦੁੱਧ ਦੀ।
ਤਿੰਨ ਦਿੱਤੇ ਸੀ ਪੁੱਤ ਤੈਨੂੰ।
ਦੁੱਧ ਦੀ।
ਮੈਂ ਕਦੋਂ ਖਾਧਾ?
ਹੁਣ।
ਮੇਰਾ ਅੱਜ ਤਾਂ ਜੱਪ ਵਾਲਾ ਜੱਪ ਨਾਲ ਜਿਹੜਾ ਸ਼ੂਟ ਕਰੇ ਬੜਾ ਘੈਂਟ ਹੋਊਗਾ। ਜੱਪ, ਮੰਜੇ ਤੇ ਬਹਿ ਜਾ ਪੱਖਾ ਛੱਡ ਕੇ, ਤੇ ਉੱਤੇ ਬੈਠ ਕੇ ਖਾ ਲੈ ਪੁੱਤ। ਜਾਂ ਮੰਜੇ ਤੇ ਬਹਿ ਜਾ, ਮੈਂ ਪੱਖਾ ਚਲਾ ਦਿੰਦੀ, ਉੱਤੇ ਬਹਿ ਕੇ ਖਾ ਲਾ। ਚੱਲ ਬਹਿ ਉੱਪਰ ਬੈਠ ਕੇ ਚੰਗੀ ਤਰ੍ਹਾਂ ਤੇ ਖਾ ਲਾ ਹੁਣ, ਠੀਕ ਹੈ? ਦੇਖੋ ਆ ਪੁੱਤ, ਜੱਪ ਕਿੰਨੇ ਟੇਸਟੀ ਲੱਗਦੇ ਪੁੱਤ। ਤੋ ਫੈਕਟਰੀ ਕਿੱਥੇ ਲੱਗੀ ਆ?
ਅੰਦਰ।
ਅੰਦਰ ਲੱਗੀ ਆ? ਬੜਾ ਫਨੀ ਆ, ਗੱਲਾਂ ਬਹੁਤ ਘੈਂਟ ਕਰਦਾ। ਕਿਹਨੇ ਲਾਈ ਆ ਫੈਕਟਰੀ? ਨਹੀਂ, ਪਹਿਲਾਂ ਇੱਧਰ ਆ, ਫੈਕਟਰੀ ਕਿਹਨੇ, ਗੱਲ ਸੁਣ, ਇੱਧਰ ਦੱਸ, ਫੈਕਟਰੀ ਕਿਹਨੇ ਖੋਲੀ ਆ?
ਮੰਮਾ।
ਮੰਮਾ ਨੇ। ਨਾਂ ਕੀ ਰੱਖਿਆ ਫੈਕਟਰੀ ਦਾ? ਮਨਪ੍ਰੀਤ ਫੈਕਟਰੀ ਹੈ ਨਾ? ਕਿਹੜੀ ਫੈਕਟਰੀ? ਆਪਣੀ ਫੈਕਟਰੀ ਦਾ ਨਾਮ ਦੱਸ ਕੀ ਆ? ਆਪਣੀ ਫੈਕਟਰੀ ਦਾ ਨਾਮ ਦੱਸ। ਮਨਪ੍ਰੀਤ ਫੈਕਟਰੀ, ਕੀ ਨਾਮ ਆ? ਮਨਪ੍ਰੀਤ ਫੈਕਟਰੀ ਨਾਮ ਵੇਖ। ਨਾ ਪੁੱਤ, ਪਾਵਾਂਗੇ, ਹਜੇ ਰੋਟੀ ਬਣਾਵਾਂਗੇ। ਡੋਗੀ ਆ ਕੇ ਬਹਿ ਗਿਆ, ਕੁੱਤੀ ਤਾਂ ਕਹਿਣ ਲੱਗ ਗਿਆ। ਤੇ ਇਹਦੇ ਮੈਨੂੰ ਬਹੁਤ ਟੇਸਟੀ ਲੱਗਦੇ ਆ। ਚਲੋ ਚਲੋ, ਅਭੀ ਖਾਣਾ ਬਣੇਗਾ ਫਿਰ ਆਈਂ, ਚੰਗਾ? ਓਕੇ। ਚੱਲ ਪੁੱਤ, ਤੇਰੇ ਹੱਥ ਚੋਂ ਖਾ ਜੂਗਾ। ਹਜੇ ਠਹਿਰ ਕੇ ਪਾਉਂਗੀ, ਰੋਟੀ ਬਣੂਗੀ, ਚੰਗਾ? ਠਹਿਰ ਕੇ ਪਾਉਣੀ ਹੈ, ਠਹਿਰ ਕੇ। ਫੇਰ ਆ ਜੀਂ ਗੇੜਾ ਲਾਉਣ।
ਤੇ ਲਓ ਜੀ, ਅੱਜ ਨਾ ਮੈਂ ਤਾਂ ਗਈ ਸੀ ਨਾਨੀ ਜੀ ਨੂੰ ਲੈਣ ਉੱਧਰੋਂ, ਤੇ ਜਪਜੋਤ ਨੇ ਚਾਚੂ ਨੇ ਨਾ ਇੱਥੇ ਹੀ ਸੀ ਆਪਣੇ ਕੋਲ ਦੁਪਹਿਰ, ਸਵੇਰੇ ਜਪਜੋਤ ਨੂੰ ਲੈ ਕੇ ਆਏ ਸੀ। ਤੇ ਆ ਕੇ ਜੱਪ ਤਾਂ ਖੇਡੇ ਖੁੱਡੇ ਸੀ, ਕਾਫੀ ਚਿਰ ਖੇਡੇ, ਖੇਡ ਖੂਡ ਕੇ ਤੇ ਭਾਈ ਜੱਪ ਨਹੀਂ ਸੋ ਗਿਆ ਤੇ ਮੈਂ ਵੀ ਸੋ ਗਈ ਜੱਪ ਦੇ ਨਾਲ। ਉਹ ਬਾਹਰ ਆ ਗਿਆ, ਉਹ ਵਿਚਾਰਾ ਬੋਰ ਹੋ ਗਿਆ ਤੇ ਫਿਰ ਡੈਡੀ ਉਹਨੂੰ ਛੱਡ ਆਏ ਘਰੇ। ਤੇ ਘਰੇ ਜਾ ਕੇ ਨਾ ਉਹਨੇ ਬਣਾਏ ਸੈਂਡਵਿਚ, ਬਹੁਤ ਟੇਸਟੀ ਸੈਂਡਵਿਚ ਬਣਾਏ। ਤੇ ਫਿਰ ਹੁਣ ਮੈਂ ਵੀ ਖਾ ਕੇ ਆਈ ਹਾਂ ਸੈਂਡਵਿਚ, ਤੇ ਬੜੇ ਟੇਸਟੀ ਸੈਂਡਵਿਚ ਬਣਾਏ ਸੀ ਉਹਨੇ, ਬਹੁਤ ਜ਼ਿਆਦਾ। ਜਿਵੇਂ ਕਹਿ ਦਈਏ ਮੈਂ ਖਾ ਕੇ ਆਈ ਹਾਂ ਡੇਢ ਸੈਂਡਵਿਚ ਤਾਂ ਨਜ਼ਾਰਾ ਆ ਗਿਆ। ਮੇਰੇ ਹਿਸਾਬ ਨਾਲ ਤੁਹਾਨੂੰ ਰੋਟੀ ਦੀ ਛੁੱਟੀ ਕਰਨੀ ਚਾਹੀਦੀ ਆਪਾਂ ਨੂੰ। ਸੈਂਡਵਿਚ ਬਹੁਤ ਟੇਸਟੀ ਸੀ। ਤੇ ਬਾਕੀ ਓਵਰਆਲ ਆਪਣਾ ਡੇ ਜਿਹੜਾ ਗੁੱਡ ਰਿਹਾ ਅੱਜ। ਤੇ ਅੱਜ ਜਿੰਨਾ ਕੁ ਸ਼ੂਟ ਅਪ ਹੋਇਆ ਉਨਾ ਕੁ ਆਪਾਂ ਕੀਤਾ ਹੈਗਾ ਨਾ। ਤੇ ਬਾਕੀ ਆਪਾਂ ਮਿਨੀ ਵਲੌਗ ਵੀ ਸਟਾਰਟ ਕਰੇ ਹੈਗੇ ਆ ਕੋਸ਼ਿਸ਼। ਪਤਾ ਕੀ, ਮਿਹਨਤ ਬਹੁਤ ਲੱਗਦੀ ਹੈ ਇਹਨਾਂ ਕੰਮ ਦੇ ਵਿੱਚ ਨਾ। ਫਿਰ ਮੈਂ ਹੋਰ ਪੌਪਕੌਰਨ ਨਹੀਂ ਦੇਣੇ ਜੇ ਮਿੱਟੀ 'ਚ ਹੱਥ ਪਾਇਆ। ਮਿੱਟੀ 'ਚ ਖੜੇ ਹੋ ਜਾਓ, ਖੜੇ ਹੋ ਜਾਓ। Good boy, good boy, good boy. ਤੇ ਬਹੁਤ ਮਿਹਨਤ ਲੱਗਦੀ ਹੈ ਇਹ 'ਚ, ਕਿਉਂਕਿ ਤੁਹਾਨੂੰ ਪਤਾ ਜਿਹੜੀ ਵਲੌਗ ਹੁੰਦੇ ਆ, ਇਹਦੇ ਲਈ ਆਪਾਂ ਨੂੰ ਕੈਮਰਾ ਚਾਹੀਦਾ ਹੁੰਦਾ ਹੋਰੀਜ਼ੈਂਟਲ ਪੋਜੀਸ਼ਨ 'ਚ, ਜਿਵੇਂ ਲੰਮਾ, ਤੇ ਸ਼ਾਰਟਸ ਲਈ ਖੜਾ ਚਾਹੀਦਾ ਬਹੁਤ ਉਹ, ਕਿਉਂਕਿ ਉਹੀ ਕਲਿੱਪ ਆਪਾਂ ਪਹਿਲਾਂ ਦੂਜੀ ਤਰ੍ਹਾਂ ਲੈਣੀ, ਫਿਰ ਸ਼ਾਰਟਸ ਲੈ, ਕਈ ਵਾਰ ਬੰਦਾ ਭੁੱਲ ਵੀ ਜਾਂਦਾ ਨਾ। ਸੋ ਅੱਜ ਮੈਂ ਫਸਟ ਟਾਈਮ ਮਿਨੀ ਵਲੌਗ ਬਣਾਇਆ। ਐਕਸਪੀਰੀਅੰਸ ਮੇਰਾ ਗੁੱਡ ਸੀ। ਮਿਹਨਤ ਥੋੜ੍ਹੀ ਵੱਧ ਲੱਗਦੀ ਹੈ ਨਾ, ਕਿਉਂਕਿ ਆਪਾਂ ਕਲਿੱਪ ਨੂੰ ਲੈਂਦੇ ਹਾਂ, ਉਹਦੀ ਐਡੀਟਿੰਗ ਕਰਦੇ ਹਾਂ, ਐਡੀਟਿੰਗ ਕਰਕੇ, ਪ੍ਰੋਸੈਸਿੰਗ ਕਰਕੇ ਫਿਰ ਕਿਤੇ ਆਪਾਂ ਪਾਉਣ ਲਈ ਤਿਆਰ ਹੁੰਦਾ ਆਪਣਾ ਵਲੌਗ ਕੋਈ ਵੀ ਆ। ਪਹਿਲਾਂ ਹੁਣ ਵਲੌਗ ਨੂੰ ਬਣਾਇਆ, ਫਿਰ ਸ਼ਾਰਟਸ ਰੈਡੀ ਕੀਤਾ ਨਾ। ਤੇ ਕਈ ਵਾਰ ਤਾਂ ਵਧੀਆ ਐਡੀਟਿੰਗ ਰਾਤ ਨੂੰ ਕਰਕੇ ਪੈ ਜਾਈਦੀ ਹੈ ਸੁਬਾਹ ਵਲੌਗ, ਜਿਵੇਂ ਅੱਜ ਛੇਤੀ ਅਪਲੋਡ ਕਰਤਾ ਸੀ। ਤੇ ਕਈ ਵਾਰ ਐਡੀਟਿੰਗ ਨਹੀਂ ਹੁੰਦੀ ਰਾਤ ਨੂੰ, ਫਿਰ ਉਹੀ ਲੇਟ ਹੋ ਜਾਂਦਾ ਵਲੌਗ ਸੁਬਾਹ। ਤੇ ਬਾਕੀ ਹੁਣ ਮਿੱਟੀ 'ਚ ਹੱਥ ਮਾਰੋਗੇ ਤੇ ਪੌਪਕੌਰਨ ਨਹੀਂ ਮਿਲਣੇ। ਸਟੈਂਡ ਅਪ। ਇੱਕ ਨੇ ਚਲਾ ਕੇ ਕਹਿੰਦਾ ਪੌਪਕੌਰਨ ਦੇਂਗਾ ਤਾਂ ਉੱਠੋ। ਮਾਰ ਲੈ, ਪੌਪਕੌਰਨ ਨਹੀਂ ਮਿਲਣੇ ਤੈਨੂੰ, ਪੌਪਕੌਰਨ ਦੀ ਛੁੱਟੀ। ਰਾਣੋ, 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 ਕਿਵੇਂ ਆਨੰਦ ਮਾਣੀ ਜਾਂਦੀ ਤੂੰ? ਗਲਾ ਨਾ ਤੇਰਾ ਘੁੱਟਿਆ ਜਾਂਦਾ, ਉਧਰ ਨੂੰ ਹੋ ਕੇ ਪੈ ਜਾ। ਪਰ ਨੋਨੀ ਕਰਦੀ ਰਾਣੋ, ਨੋਨੀ ਕਰੀ ਜਾਂਦੀ ਆ ਰਾਣੋ, ਨੋਨੀ ਕਰਦੀ ਆ ਤੂੰ ਇਹ? ਰਾਣੋ, ਆਈਸ ਚੋਂ ਪਾਣੀ ਕਿਵੇਂ ਆਇਆ ਤੇਰੇ? ਨੋਨੀ ਕਰੀ ਆ ਤੂੰ? ਹੈ ਨੋ ਨੋ। ਦੂਜੀ ਅੱਖ ਦਿਖਾ ਮੈਨੂੰ। ਜੇ ਤਾਂ ਦੂਜੀ ਚ ਵੀ ਆ, ਫਿਰ ਤਾਂ ਨੋਨੀ ਕਰੀ ਆ। ਨਹੀਂ ਉਹੀ ਆ ਮਤਲਬ ਕਰ ਰੋ ਕੇ ਵਿਚਾਰੇ ਕਿਤੇ ਹੈ।
ਚਲੋ ਜੀ, ਇੱਧਰ ਮੰਮੀ ਤਾਂ ਰੋਟੀ ਲੱਗਾ ਕਿਉਂਕਿ ਬਾਬਾ ਜੀ ਆਉਣ ਵਾਲੇ ਆ। ਮੈਂ ਤਾਂ ਓਵਰਆਲ ਵੈਸੇ ਹੀ ਪਹਿਲਾਂ ਵੀ ਲੇਟ ਹੋਈ ਪਈ ਆ ਵਾਕ ਲਈ। ਹਾਂ, ਠੀਕ ਹੈ। ਤੇ ਨਾ ਮੈਂ ਤਾਂ ਪਹਿਲਾਂ ਹੀ ਲੇਟ ਹੋ ਗਈ ਅੱਜ, ਤੁਹਾਨੂੰ ਪਤਾ 5:45 ਹੋ ਗਈ ਮੈਂ ਵਾਕ ਸਟਾਰਟ ਕੀਤੀ ਨੂੰ, 5:45 ਵਜੇ ਕਰੀ ਹੈ। ਨਾਨੀ ਲੈਣ ਵਗ ਗਈ ਉੱਧਰ, ਟਾਈਮ ਲੱਗ ਗਿਆ। ਤੇ ਨਾਨੀ ਮਾਸੀ ਜੀ ਸੂਟ ਵਿਖਾਉਣ ਲੱਗੇ, ਬਹੁਤ ਸੋਹਣਾ ਕਢਾਈ ਕੀਤਾ। ਉਹਨਾਂ ਨੂੰ ਗਿਫਟ ਮਿਲਿਆ ਸੀ ਗਾਂਹ ਤੋਂ, ਨਨਾਣ ਨੇ ਦਿੱਤਾ ਸੀ ਉਹਨਾਂ ਦੀ, ਤੇ ਬੜਾ ਸੋਹਣਾ ਸੀ ਸੂਟ। ਉਹ ਦੇਖਿਆ ਫਿਰ ਮੈਂ, ਟਾਈਮ ਲੱਗ ਹੀ ਜਾਂਦਾ ਤੁਹਾਨੂੰ ਪਤਾ ਜਦ ਜਾਈਏ ਨਾ। ਚਲੋ ਆ ਕੇ ਬਸ ਮੈਂ ਤੇ ਵਾਕ ਤਾਂ ਜ਼ਰੂਰੀ ਹੈ, ਪਾਰਟ ਆਫ ਲਾਈਫ ਹੈ ਨਾ। ਚਲੋ ਜੀ, ਹੁਣ ਕਰਦੇ ਆਪਾਂ ਵਾਕ ਤੇ ਮੰਮੀ ਇੱਧਰ ਲੱਗਣਗੇ ਰੋਟੀ। ਤੇ ਚਲੋ ਜੀ, ਫੋਨ ਨੂੰ
ਅੱਗੇ ਐਂ ਬਣਾ ਬਣਾ ਪੀਂਦੇ ਬੌਲੀਆਂ, ਹੁਣ ਤਾਂ ਕੋਈ ਪੀਂਦਾ ਨਹੀਂ, ਅਗਲਾ ਪਰੇ ਪਾ ਜਾਂਦਾ ਛੱਪੜ ਚ ਦੁੱਧ। ਐਂ ਪੀਂਦੇ ਪੁੱਤ ਅੱਗੇ ਬੌਲੀਆਂ ਬਣਾ ਬਣਾ। ਬੌਲੀ ਹੈ, ਮੱਝ ਸੂਈ ਹੈ। ਆਹ ਸਾਰੀ ਪੁਰਾਣੀ ਸਿਸਟਮ ਤਾਂ ਪੁੱਤ, ਪੁਰਾਣੀਆਂ ਗੱਲਾਂ ਨੇ ਆਹ ਸਾਰੀਆਂ। ਪਤਾ Manpreet ਪੁੱਤ?
ਬੌਲੀ, ਹਾਂ।
ਬੌਲੀ ਦਾ ਪਤਾ ਹੈ ਵੀ ਐਂ ਪੀ ਦੀ, ਐਂ ਬਣਾਈ ਦੀ ਹੈ?
ਐਂ ਬਣਾਈ ਦਾ ਪਤਾ ਬਸ। ਗਾੜ੍ਹੀ ਜਿਹੀ ਵੀ ਬਣ ਜਾਂਦੀ ਹੈ ਨਾ, ਜਮਾਂ ਪਾਣੀ ਜਿਹਾ ਕੱਢ ਕੇ ਵੀ ਕੀ ਕਹਿੰਦੇ ਆ ਕਿ ਐਂ ਪੀ ਲੈਂਦੇ?
ਇਹ ਪਿੰਡਾਂ ਵਾਲੇ ਆ ਪੁੱਤ। ਹਾਂ, ਉਹ ਪੁੱਤ ਉਹ ਊਂ ਭੁੰਨ ਲੈਂਦੇ ਨੇ ਕੜਾਹੀਏ 'ਚ ਪਾ ਕੇ।
ਹਾਂ, ਉਹ ਭੁੰਨ ਲੈਂਦੇ ਜਿਵੇਂ ਨਾ ਪਾਣੀ ਕੱਢ ਕੇ ਇਹਦੇ ਵਿੱਚੋਂ।
ਹਾਂ, ਪਾਣੀ ਨਹੀਂ ਇਹ 'ਚ ਹੁੰਦਾ। ਕੜਾਹੀਏ 'ਚ ਭੁੰਨ ਲੈਂਦੇ ਨੇ, ਨਹੀਂ ਪਾਣੀ ਨਹੀਂ ਹੁੰਦਾ ਇਹ 'ਚ।
ਪਾਣੀ ਜਾਂ ਨਹੀਂ, ਇਹਨੂੰ ਜਮਾਂ ਸੁਕਾ ਲੈਂਦੇ ਆ ਹਨਾ?
ਹਾਂ, ਇਹਨੂੰ ਕੜਾਹੀਏ 'ਚ ਪਾ ਕੇ ਜਮਾਂ ਸੁੱਕ ਜਾਂਦੀ ਹੈ, ਭੁਰਜੀ ਬਣ ਜਾਂਦੀ ਹੈ, ਜਿਵੇਂ ਖੋਆ ਹੁੰਦਾ ਬਸ ਐਂ ਬਣ ਜਾਂਦਾ।
ਹਾਂ, ਜਮਾਂ ਸੁਕਾਈ ਅਸੀਂ, ਮੈਨੂੰ ਲੱਗਦਾ ਸੁਕਾਈ ਸੀ ਪਿਛਲੀ ਵਾਰ, ਭੁਰਜੀ ਜੀ ਬਣਾਈ ਸੀ। ਹਾਂ, ਠੀਕ ਹੈ।
ਇਹ ਆਪਣੇ ਊਂ ਬੌਲੀ ਆ ਪੀਣ ਨੂੰ।
ਇਹ ਐਂ ਪੀਣ ਨੂੰ ਬਸ ਸਮਝ ਲਓ ਦੁੱਧ ਵਾਲੀ।
ਹਾਂ ਹਾਂ, ਦੁੱਧ ਵਾਲੀ। ਉਹ ਕੜਾਹੀਏ 'ਚ ਆਪਾਂ ਖੋਆ ਜਿਹਾ ਕੱਢ ਲੈਂਦੇ ਹਾਂ ਉਹਦਾ ਤਾਂ।
ਹਾਂ, ਉਹ ਕੱਢਿਆ ਸੀ, ਮੈਨੂੰ ਯਾਦ ਆ ਪਿਛਲੀ ਵਾਰ।
ਹਾਂ, ਉਹ ਖੋਆ ਨਿਕਲ ਜਾਂਦਾ।
ਠੀਕ ਹੈ।
ਉਹ ਤਾਂ ਕਈ ਚੀਜ਼ਾਂ ਹੀ ਬਣਾ ਲਾ ਪੁੱਤ, ਪਨੀਰ ਬਣ ਜਾਂਦਾ।
ਇਹਦੇ ਤੋਂ।
ਹੂੰ।
ਠੀਕ ਹੈ।
ਉਬਾਲਾ ਦਵਾ ਕੇ ਨਿੰਬੂ ਦਾ ਸੱਤ ਪਾ ਕੇ ਪਨੀਰ ਵਧੀਆ ਬਣ ਜਾਂਦਾ।
ਠੀਕ ਹੈ। ਚਲ ਉੱਤੇ ਬੈਠ। ਪਤਾ ਨਹੀਂ ਕਿਉਂ ਮਿੱਟੀ ਜਿਹੀ ਚ ਕਰਨ ਲੱਗ ਗਏ ਕੰਮ।
ਤੇ ਲਓ ਜੀ, ਜੱਪ ਨੇ ਕਰ ਲਏ ਕੱਪੜੇ ਗੰਦੇ। ਜੱਪ ਕੋਲ ਇਹੀ ਕੰਮ ਆ ਬਸ, ਤੀਜੀ ਚੌਥੀ ਵਾਰ ਕੱਪੜੇ ਚੇਂਜ ਕਰ ਲਏ ਨਹਾ ਧੋ ਕੇ। ਤੇ ਬਸ ਵਾਰ ਵਿੱਚੋਂ ਮਿੱਟੀ ਦੇ ਵਿੱਚ ਪਤਾ ਨਹੀਂ ਕੀ ਹੁਣ ਇਹਨੂੰ, ਪਹਿਲਾਂ ਜਮਾਂ ਨਹੀਂ ਛੋਟਾ ਹੁੰਦਾ ਮਿੱਟੀ 'ਚ ਖੇਡਿਆ, ਹੁਣ ਇਹ ਮਿੱਟੀ 'ਚ ਜਦੋਂ ਬਹਿ ਜਾਂਦਾ ਉੱਠਣ ਦਾ ਨਾਂ ਹੀ ਨਹੀਂ ਲੈਂਦਾ ਗਾ। ਤੇ ਲਓ ਜੀ, ਤੁਹਾਨੂੰ ਪਤਾ ਨਾਨੀ ਜੀ ਨੂੰ ਤਾਂ ਆਪਾਂ ਲੈ ਹੀ ਆਏ ਸੀ। ਤੇ ਲਓ ਜੀ, ਹੁਣ ਨਾ ਮੈਂ ਕੁੱਤੇ ਨੂੰ ਬਾਹਰ, ਮੇਰੇ ਕੁੱਤੀ ਆ ਆਪਣੇ ਆਉਂਦੀ ਹੁੰਦੀ ਬੂਹੇ ਕੋਲ, ਤੁਹਾਨੂੰ ਰੋਟੀ ਪਾ ਕੇ ਆਉਂਦੇ ਆਪਾਂ ਪਹਿਲੀ ਰੋਟੀ। ਤੇ ਉੱਧਰ ਆਪਣੇ ਬਾਬਾ ਜੀ ਆ ਰਹੇ ਨੇ ਪ੍ਰਸ਼ਾਦਾ ਲੈਣ।
ਤੇ ਚਲੋ ਜੀ, ਮੈਂ ਉਹ ਚੱਲੀ ਬਾਹਰ ਕੁੱਤੀ ਨੂੰ ਆਪਾਂ ਰੋਟੀ ਪਾਉਣ, ਵਿਚਾਰੀ ਉਡੀਕੀ ਜਾਂਦੀ ਸੀ ਕਦੋਂ ਆਉਣਗੇ ਰੋਟੀ ਦੇ, ਭੁੱਖ ਲੱਗੀ ਸੀ ਉਹਨੂੰ। ਮੈਂ ਜਦੋਂ ਪਾਇਆ ਨਾ, ਨਾਲ ਦੇ ਨਾਲ ਉਹਨੇ ਰੋਟੀ ਖਾ ਲਈ। ਤੇ ਲਓ ਜੀ, ਇੱਥੇ ਨਾਨੀ ਜੀ ਦੇ ਦੇਣਗੇ, ਪਾਉਣਗੇ ਬਾਬਾ ਜੀ ਨੂੰ ਰੋਟੀ। ਇੱਕ ਟਾਈਮ ਹੀ ਆਉਂਦੇ ਆ ਬਾਬਾ ਜੀ ਸ਼ਾਮ ਨੂੰ। ਹੁਣ ਤਾਂ ਦੋਵੇਂ ਟਾਈਮ ਹੀ ਆਉਂਦੇ ਪਿੰਡ 'ਚ ਹੈ ਨਾ, ਕਈ ਘਰਾਂ 'ਚ ਦੋਵੇਂ ਟਾਈਮ ਆਉਂਦੇ ਹੋਣੇ ਤੇ ਆਪਣੇ ਤਾਂ ਈਵਨਿੰਗ ਨੂੰ ਆਉਂਦੇ ਹੈਗੇ। ਤੇ ਲਓ ਜੀ, ਇੱਧਰ ਮੈਂ ਆ ਗਈ ਸੀ ਤੇ ਮੈਂ ਤੇ ਜਪਜੋਤ ਰੋਟੀ ਦੇ ਕੇ ਆ ਗਈ ਸੀ। ਤੇ ਲਓ ਜੀ, ਬਸ ਇੱਦਾਂ ਹੀ ਸਾਰਾ ਦਿਨ ਪਤਾ ਹੀ ਨਹੀਂ ਲੱਗਦਾ ਕਿੱਦਾਂ ਬੀਤ ਜਾਂਦਾ। ਨਿੱਕੇ ਨਿੱਕੇ ਦਿਨ ਹੋਏ ਪਏ ਹੁਣ ਤਾਂ, ਬਿਲਕੁਲ ਹੀ ਛੋਟੇ ਛੋਟੇ ਹੋਏ ਪਏ ਆ ਤੇ ਰਾਤਾਂ ਹੋ ਗਈਆਂ ਲੰਮੀਆਂ। ਤੇ ਲਓ ਜੀ, ਉਸ ਤੋਂ ਬਾਅਦ ਮੈਂ ਨਹਾਉਣ ਚੱਲੀ ਸੀ, ਉੱਧਰੋਂ ਡੋਗੀ ਵੇਖੀ, ਉਹ ਨਾ ਰੋਟੀ ਖਾ ਕੇ ਤੇ ਅੰਦਰ ਨੂੰ ਮੂੰਹ ਮਤਲਬ ਆ ਗਈ। ਮੈਨੂੰ ਲੱਗਦਾ ਕੂੰਡੇ 'ਚ ਪਾਣੀ ਹੈ ਨਹੀਂ ਸੀ, ਫਿਰ ਮੈਂ ਉਹਨੂੰ ਕੂੰਡੇ 'ਚ ਪਾਣੀ ਪਾ ਕੇ ਆਈ, ਪਾਣੀ ਪਾ ਕੇ ਦੇ ਕੇ ਆਈ, ਫਿਰ ਉਹਨੇ ਪਾਣੀ ਪੀਤਾ, ਫਿਰ ਉਹ ਚਲੇ ਗਏ। ਹੁਣ ਜਦੋਂ ਭੁੱਖ ਲੱਗਦੀ ਆ, ਆ ਕੇ ਬਸ ਬੂਹੇ ਕੋਲ ਬਹਿ ਜਾਂਦੀ ਆ ਤੇ ਫਿਰ ਮੈਨੂੰ ਪਤਾ ਹੁੰਦਾ ਇਹਨੂੰ ਭੁੱਖ ਲੱਗੀ ਜਾਂ ਪਾਣੀ ਵਗੈਰਾ ਪੀਣਾ। ਜੇ ਨਹੀਂ ਹੁੰਦਾ ਕੁੰਡੇ 'ਚ, ਇੱਕ ਕੁੰਡੇ 'ਚ ਮੈਂ ਪਾਣੀ ਪਾ ਦਿੰਦੀ ਹੁੰਦੀ ਹਾਂ, ਇੱਕ 'ਚ ਰੋਟੀ ਬਰੀਕ ਬੁਰਕੀਆਂ ਕਰਕੇ ਪਾ ਜਾਂਦੀ ਹੁੰਦੀ ਹਾਂ ਜਿਵੇਂ। ਤੇ ਲਓ ਜੀ, ਇੱਥੇ ਮੈਂ ਦੁਬਾਰਾ ਕੱਪੜੇ ਚੇਂਜ ਕਰਨ ਲੱਗ ਗਈ ਸੀ, ਸਾਰੇ ਮਿੱਟੀ ਦੇ ਵਿੱਚ ਕਰ ਲਏ ਸੀ ਇਹਨੇ, ਫਿਰ ਅਲਕਤ ਆਉਣ ਲੱਗ ਜਾਂਦੀ ਹੈ। ਤੇ ਲਓ ਜੀ, ਇੱਥੇ ਤੇ ਉਸ ਤੋਂ ਬਾਅਦ ਕੱਪੜੇ ਚੇਂਜ ਕਰਕੇ ਤੇ ਮੈਂ ਇਹਨੂੰ ਖਵਾਉਣ ਲੱਗ ਗਈ ਸੀ ਰੋਟੀ। ਤੇ ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਬਾਕੀ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ।